ਹੈਲੋ एवਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਗੁੱਡ ਫਰਾਈਡੇ ਨਾਲ ਸੰਬੰਧਿਤ ਦਸ ਲਾਇਨਾਂ। ਗੁੱਡ ਫਰਾਈਡੇ ਈਸਾਈ ਧਰਮ ਦਾ ਪ੍ਰਮੁੱਖ ਤਿਉਹਾਰ ਹੈ। ਇਸ ਤਿਉਹਾਰ ਨੂੰ ਹੋਲੀ ਫਰਾਈਡੇ, ਬਲੈਕ ਫਰਾਈਡੇ ਅਤੇ ਗ੍ਰੇਟ ਫਰਾਈਡੇ ਵੀ ਕਿਹਾ ਜਾਂਦਾ ਹੈ। ਇਹ ਹਰ ਸਾਲ ਈਸਟਰ ਸੰਡੇ ਤੋਂ ਪਹਿਲਾਂ ਆਉਣ ਵਾਲੇ ਸ਼ੁੱਕਰਵਾਰ ਨੂੰ ਮਨਾਇਆ ਜਾਂਦਾ ਹੈ। ਇਹ ਤਿਉਹਾਰ ਭਗਵਾਨ ਯੀਸ਼ੂ ਮਸੀਹ ਨੂੰ ਸੂਲੀ 'ਤੇ ਚੜ੍ਹਾਏ ਜਾਣ ਦੇ ਕਾਰਨ ਹੋਈ ਮ੍ਰਿਤੂ ਦੇ ਕਾਰਨ ਮਨਾਇਆ ਜਾਂਦਾ ਹੈ। ਯੀਸ਼ੂ ਮਸੀਹ ਨੇ ਮਾਨਵਤਾ ਦੇ ਕਲਿਆਣ ਲਈ ਭਾਈਚਾਰੇ, ਏਕਤਾ ਅਤੇ ਸ਼ਾਂਤੀ ਦਾ ਉਪਦੇਸ਼ ਦਿੱਤਾ। ਝੂਠੇ ਤੇ ਪਖੰਡੀ ਧਰਮ ਗੁਰੂਆਂ ਨੇ ਯੀਸ਼ੂ ਮਸੀਹ ਦੇ ਖਿਲਾਫ਼ ਯਹੂਦੀ ਸ਼ਾਸਕਾਂ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਇੱਕ ਦਿਨ ਯੀਸ਼ੂ ਮਸੀਹ 'ਤੇ ਰਾਜ ਧਰੋਹ ਦਾ ਮੁਕੱਦਮਾ ਚਲਾ ਕੇ ਉਹਨਾਂ ਨੂੰ ਬੇਰਹਿਮੀ ਨਾਲ ਮਾਰਦੇ ਹੋਏ ਮੇਖਾਂ ਠੋਕ ਕੇ ਸੂਲੀ 'ਤੇ ਲਟਕਾ ਦਿੱਤਾ। ਗੁੱਡ ਫਰਾਈਡੇ ਵਾਲੇ ਦਿਨ ਈਸਾਈ ਧਰਮ ਦੇ ਲੋਕ ਵਰਤ ਰੱਖ ਕੇ ਭਗਵਾਨ ਯੀਸ਼ੂ ਦੇ ਉਪਦੇਸ਼ਾਂ ਨੂੰ ਯਾਦ ਕਰਦੇ ਹਨ। ਇਸ ਦਿਨ ਲੋਕ ਚਰਚ ਜਾ ਕੇ ਵਿਸ਼ੇਸ਼ ਪ੍ਰਾਰਥਨਾ ਕਰਦੇ ਹਨ। ਗੁੱਡ ਫਰਾਈਡੇ ਦੇ ਦਿਨ ਸਰਕਾਰ ਦੁਆਰਾ ਛੁੱਟੀ ਘੋਸ਼ਿਤ ਕੀਤੀ ਗਈ ਹੈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।